ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, 1020 ਚਾਇਨਾ ਡੋਰ ਦੇ ਗਟੂਆਂ ਸਮੇਤ 2 ਵਿਅਕਤੀਆਂ ਨੂੰ ਕੀਤਾ ਕਾਬੂ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਦਿਸ਼ਾ ਨਿਰਦੇਸ਼ ਹੇਠ SHO cantonment ਤੇ DSP West, ACP West ਸਾਹਿਬ ਸਰਦਾਰ ਸ਼ਿਵਦਰਸ਼ਨ ਜੀ, ਉਹਨਾਂ ਨੇ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ। ਨਾਲ ਇੱਕ ਕੰਟੇਨਰ ਵੀ ਫੜਿਆ ਅਸ਼ੋਕ ਲੀਲੈਂਡ ਦਾ। ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ। ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹੇਮਰਾਜ। ਇਹਨਾਂ ਦੀ ਉਮਰ ਕਰੀਬ 43 45 ਸਾਲ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਚਾਈਨਾ ਡੋਰ ਕਿਤੇ ਸੈੱਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ, ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ 1020 ਗੱਟੂ ਕਬਜ਼ੇ 'ਚ ਲਿੱਤੇ। ਤੇ ਜਿਹੜਾ ਦਵਿੰਦਰ ਸਿੰਘ ਹੈ ਅਲਾਇਸ ਬੰਟੀ, ਇਹ ਅਰਾਊਂਡ 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188, 336 ਤੇ 420 ਦਾ ਕੰਟੋਨਮੈਂਟ ਦਾ ਹੀ। ਪਹਿਲਾਂ ਵੀ ਇਹਦੇ ਕੋਲੋਂ 100 ਗੱਟੂ ਰਿਕਵਰ ਹੋਏ ਸੀਗੇ। ਤੇ ਜਿਹੜਾ ਆਪਣਾ ਹੇਮਰਾਜ ਹੈ, ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਕ ਭਾਰਤੀ ਆਫਿਸ ਰਾਮ ਤੀਰਥ ਤੋਂ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ। ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ, ਇਹ ਬੋਰੀਵਾਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਹੇਮਰਾਜ, ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ, ਜਿਹੜਾ ਅਸ਼ੋਕ ਲੀਲੈਂਡ ਦਾ ਡਰਾਈਵਰ ਹੈ।
ਸਰ, ਇਹ ਕਿੱਥੋਂ ਗੱਟੂ ਲਿਆ ਕੇ, ਕਿਉਂਕਿ ਬਹੁਤ ਵੱਡੀ ਰਿਕਵਰੀ ਹੈ, ਕਿੱਦਾਂ ਲਿਆਂਦੇ ਨੇ?
ਇਹ ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਜੀ। ਅੱਜ ਦਾ ਹੀ ਪਰਚਾ ਹੈਗਾ ਤੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਅਦਾਲਤ ਦੇ ਰਿਮਾਂਡ ਲੈ ਕੇ ਫਿਰ ਅਸੀਂ ਇਹਨਾਂ ਦੀ ਅੱਗੇ ਪੁੱਛਗਿੱਛ ਕਰਾਂਗੇ।
ਪਹਿਲਾਂ ਵੀ ਬਰਾਮਦ ਹੋਇਆ ਸੀਗਾ ਇਹਨਾਂ ਕੋਲ?
ਹਾਂਜੀ।
ਇਹਨਾਂ ਕੋਲ ਪਹਿਲੇ ਵੀ ਬਰਾਮਦ ਹੋਈ?
ਹਾਂ, ਪਹਿਲਾਂ 100 ਗੱਟੂ ਇਹਦੇ ਕੋਲੋਂ ਬਰਾਮਦ ਹੋਏ ਸੀਗੇ ਜੀ।
ਕਿੱਥੋਂ ਫਿਰ ਲਿਆ ਕੇ ਵੇਚਦੇ ਨੇ ਸਰ?
ਇਹ ਕਿੱਥੋਂ?
ਜਲੰਧਰ ਤੋਂ ਲਿਆਂਦੇ।
ਜਲੰਧਰ ਤੋਂ ਜੀ।
ਤਾਂ ਸਰ, ਕਿੰਨੇ ਦਾ ਗੱਟੂ ਵੇਚਿਆ ਜਾਂਦਾ ਜੀ ਇੱਥੇ ਆ ਕੇ?
ਇਹ ਤਾਂ ਜੋ ਮਾਰਕੀਟ ਪ੍ਰਾਈਸ ਹੈ ਜੀ।
ਅਜੇ ਵੇਚਣੇ ਸੀ
ਜੂਨ ਦਾ ਸਰ।
ਹਾਲੇ ਤਾਂ ਵੇਚਣੇ ਸੀਗੇ।
ਸਰ, ਇਹਦਾ ਕੰਮ ਕੀ ਹੈ, ਧੰਦਾ ਕੀ ਹੈ? ਕੋਈ ਕੰਮ ਕਰਦਾ, ਵਪਾਰੀ ਹੈ, ਕੀ ਹੈ?
ਕਿਹਦਾ ਜੀ?
ਇਹ ਜਿਹੜਾ ਬੰਦਾ।
ਇਹ ਹਾਲੇ ਕੁਝ ਨਹੀਂ, ਹਾਲੇ ਦਾ ਪਤਾ ਚੱਲਿਆ ਜੀ।
ਸਰ, ਪਰ ਕਿੰਨੀ ਕਾਮਯਾਬੀ ਸਮਝਦੇ ਹੋ ਕਿ 1000 ਗੱਟੂ ਵੱਡਾ ਇੱਕ
ਦੇਖੋ ਜੀ, ਜੋ ਵੀ ਪੰਜਾਬ ਸਰਕਾਰ ਦੀ ਵੀ ਹਦਾਇਤਾਂ ਨੇ ਤੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੀ ਵੀ, ਨਾਲੇ ਆਪਾਂ ਪਿਛਲੇ ਦਿਨੀ ਕੁਝ ਦੇਖਿਆ ਸੀਗਾ, ਮੈਂ ਉਹਦੀ ਵੀ ਪ੍ਰੈਸ ਕਾਨਫਰੰਸ ਕੀਤੀ ਜਦੋਂ ਆਪਾਂ ਪੁਲ ਤੇ ਇੱਕ ਬੰਦੇ ਦੀ ਗਰਦਨ ਵੇਰਕਾ ਪੁਲ ਤੇ ਹੋਇਆ ਸੀ। ਤੇ ਇਹੋ ਜੀ ਘਟਨਾਵਾਂ ਤੋਂ ਦੇਖੋ ਕਿੰਨਾ ਬਚਾਅ ਹੋਇਆ ਹੈ, 1020 ਗੱਟੂ ਅਸੀਂ ਫੜ ਲਿਆ। ਤੇ ਉਹੀ ਅਸੀਂ Time to time, day to day ਅਸੀਂ ਰੇਡਸ ਵੀ ਕਰ ਰਹੇ ਹਾਂ ਜਿਹੜੀ ਸ਼ਾਪਸ ਵਗੈਰਾ ਹੈਗੀਆਂ, ਤੇ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਵੀ ਸੈਲ ਕਰ ਰਿਹਾ, ਅਸੀਂ ਐਕਸ਼ਨ ਲੈ ਰਹੇ ਹਾਂ, FIRs ਵੀ ਦਰਜ ਕਰ ਰਹੇ ਹਾਂ। ਤਾਂ ਦੇਖੋ, ਕਾਫੀ ਜਾਨਾਂ ਸੇਵ ਹੋਈਆਂ, ਨਾਲੇ ਪਲੱਸ ਪੰਛੀ ਵੀ, ਨਾਲੇ ਸਾਰਿਆਂ ਦਾ ਬਚਾਅ ਬਹੁਤ ਹੋਇਆ ਜੀ।
ਆਫੈਂਸ ਸਰ, ਬੇਲੇਬਲ ਆਫੈਂਸ ਹੈ ਜਿਹੜਾ ਇਹਦੇ ਗੱਟੂ ਬਰਾਮਦ ਹੋਏ ਜੀ?
ਹਾਂ, ਇਹ ਤਾਂ ਬੇਲੇਬਲ ਹੈ ਜੀ
ਇਸ ਕਰਕੇ ਦੁਬਾਰਾ ਫਿਰ ਮੁੜ ਤੋਂ ਲੋਕ
ਸਰ, ਪਹਿਲਾਂ ਆਵਾਜ਼ ਉੱਠੀ ਕਿ ਆਪਾਂ 307 ਦਾ ਵੀ ਜਿੰਨਾ ਕੋ ਗੱਟੂ ਫੜਾਂਗੇ, ਪੁਲਿਸ ਡਿਪਾਰਟਮੈਂਟ ਤੋਂ ਹੀ ਆਇਆ ਕਿ 307 ਦਾ ਵੀ ਪਰਚਾ ਦਰਜ ਕਰਾਂਗੇ ਤਾਂ ਕਿ ਜ਼ਮਾਨਤ ਨਾ ਹੋ ਜਾਵੇ।
ਅਸੀਂ ਲੀਗਲ ਰਾਏ ਲੈ ਕੇ ਜੋ ਵੀ ਵੱਧ ਤੋਂ ਵੱਧ ਕਾਰਵਾਈ ਹੋ ਸਕੀ, ਅਸੀਂ ਲੀਗਲੀ ਕਰਾਂਗੇ।
ਮਸ਼ੀਨਰੀ ਇੰਨੀ ਤਗੜੀ ਲੱਗੀ ਸਰ, ਉਹਨਾਂ ਦੀ ਰੋਕਥਾਮ ਕਿਉਂ ਨਹੀਂ ਲੱਗਦੀ?
ਕਿਹਨਾਂ ਤੇ ਜੀ?
ਜਿਹਨਾਂ ਦੇ ਗੱਟੂ ਤਿਆਰ ਹੁੰਦੇ ਨੇ।
ਪ੍ਰੋਡਕਸ਼ਨ ਦੇ ਨਹੀਂ।
ਉਹ ਹਨੇ ਅਸੀਂ ਪੁੱਛਗਿੱਛ ਕਰਾਂਗੇ ਜੀ, ਕਿੱਥੋਂ ਲਿਆਏ ਹੈ ਜੀ ਪਿੱਛੋਂ।
ਉਹਨਾਂ ਦੀ ਰੋਕਥਾਮ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ।
ਸਰ, ਇਹ ਵੇਚਦੇ ਕਿੱਥੇ ਸੀ? ਕਿਉਂਕਿ ਇੰਨਾ ਹਜ਼ਾਰ ਗੱਟੂ ਦੇ ਵੇਚਦੇ।
ਇਹ ਹਾਲੇ ਅਸੀਂ ਇਹਨਾਂ ਤੋਂ ਇਨਫੋਰਮੇਸ਼ਨ ਲਵਾਂਗੇ ਕਿੱਥੇ ਕਿੱਥੇ ਵੇਚਦੇ। ਜਿਵੇਂ ਅਸੀਂ ਪਹਿਲਾਂ ਵੀ ਦੁਕਾਨਾਂ ਤੋਂ ਰਿਕਵਰ ਕੀਤੇ ਹੈ, ਉਹ ਦੁਕਾਨਾਂ ਤੋਂ ਵੀ ਅਸੀਂ ਪੁੱਛਗਿੱਛ ਕਰਾਂਗੇ ਕਿ ਜੇ ਉਹਨਾਂ ਨੂੰ ਵੇਚਣ ਆ ਰਹੇ ਹੋਣ।
ਸਰ, ਇਹ ਪਤੰਗਾਂ ਦੀ ਦੁਕਾਨ ਸੀ ਇਹਦੀ? ਇਹਦੀ ਪਤੰਗਾਂ ਦੀ ਦੁਕਾਨ ਸੀ ਜਿੱਥੇ ਵੇਚਦਾ ਸੀ?
ਨਹੀਂ, ਇਹਦੀ ਹਾਲੇ ਪਤੰਗਾਂ ਵਾਲੀ ਦੁਕਾਨ ਨਹੀਂ ਸੀਗੀ।
ਕੋਈ ਸਪਲਾਈ ਵੀ ਕਰਦਾ ਸੀ ਨਾਲ ਇਹਦਾ? ਕੋਈ ਸਪਲਾਈ ਦਾ ਕੰਮ ਵੀ ਕਰਦਾ ਸੀ ਇਹਦਾ?
ਸਪਲਾਈ ਦਾ ਹੀ ਹੋਣਾ ਜੀ, ਜਿਹੜਾ ਇੰਨੀ ਵੱਡੀ ਕੁਆਂਟੀਟੀ ਦਾ ਇੱਕ ਦੁਕਾਨ ਹੀ ਤਾਂ ਵਿਕੂਗਾ ਨਹੀਂ ਜੀ।
ਸਰ, ਇੱਕ ਪਬਲਿਕ ਥੋੜਾ ਮੈਸੇਜ ਕਨਵੇ ਕਰਦੇ ਕਿ ਗੱਟੂ ਨੂੰ ਲੈ ਕੇ
ਪੇਰੈਂਟਸ, ਖਾਸ ਕਰਕੇ ਪੇਰੈਂਟਸ ਨੂੰ ਆਪਾਂ ਕੀ
ਦੇਖੋ ਜੀ, ਮੈਂ ਪਹਿਲਾਂ ਵੀ ਆਪਣਾ ਤੁਹਾਡੇ ਆਪਣਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ ਰੂਬਰੂ ਹੋਇਆ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਜਿਹੜਾ ਵੇਚੇਗਾ ਤੇ ਵਰਤੇਗਾ ਤੇ ਸਟੋਰ ਕਰੇਗਾ, ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਹੋਏਗੀ।
ਜਿਹੜਾ ਪ੍ਰੋਡਕਸ਼ਨ ਕਰਦਾ ਸਰ, ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੁੰਦੀ?
ਮੈਂ ਕਹਿ ਦਿੱਤਾ ਜੀ, ਜਿਹੜਾ ਵੇਚੇਗਾ, ਸਟੋਰ ਕਰੇਗਾ, ਚਲੋ ਚੌਥਾ ਪ੍ਰੋਡਕਸ਼ਨ ਵੀ ਹੈ।
ਨਹੀਂ, ਅੰਮ੍ਰਿਤਸਰ ਪੁਲਿਸ ਦੇ ਡਿਪਟੀ ਕਮਿਸ਼ਨਰ ਨੇ ਆਦੇਸ਼ ਜਾਰੀ ਕੀਤੇ ਸੀ, 4 ਸਾਲ ਪਹਿਲਾਂ ਦੀ ਗੱਲ ਹੈ, ਕਿ ਜਿਹੜਾ ਬੱਚਾ ਉਡਾਏਗਾ ਉਹਦੇ ਡਰਾਉਣ ਵਾਸਤੇ ਉਹਦੇ ਮਾਪਿਓ ਤੇ ਵੀ ਆਪਾਂ FIR ਦਰਜ ਕਰਾਂਗੇ।
ਬਿਲਕੁਲ, ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ, ਸਟੋਰ ਕਰੇਗਾ, ਵੇਚੇਗਾ, ਯੂਜ਼ ਕਰੇਗਾ ਤੇ ਜਿਹੜਾ ਪ੍ਰੋਡਕਸ਼ਨ, ਸਾਰੇ।